ਆ ਜਾ ਇੱਧਰ। ਦੇਖ ਲਿਆ ਫਰਕ? ਆ ਦੇਖੀ ਬਸ ਇੱਕ ਸੈਕਿੰਡ। ਚਲੋ ਚਲੋ ਚੱਲ, ਓਕੇ, ਛੱਡ ਦੇ। ਆ ਇੱਕ ਮਰੀਜ਼ ਮੈਂ ਫਿੱਟ ਕੀਤਾ। ਬੀਬੀ, ਕੀ ਦੁਖਦਾ ਸੀ ਤੁਹਾਡਾ?
ਗੋਡੇ ਤੇ ਲੱਕ ਸੀ।
ਤੇ ਮੈਂ ਫਿੱਟ ਕੀਤਾ, ਕਿੰਨਾ ਲੱਗਿਆ?
ਹਾਂਜੀ, ਬੜਾ ਫਰਕ ਪਿਆ ਅੱਗੇ।
ਤੇ ਤੇਰੀ ਛੋਟੀ ਆ, ਹੁਣੇ ਇੱਕ ਮਿੰਟ ਚ ਬਰਾਬਰ ਹੋ ਜਾਣਾ। ਚੱਲ, ਜਦ ਅਗਲਾ ਕਹਿੰਦਾ ਖਿੱਚ ਪਾਵਾਂਗੇ, ਆ ਕਰਾਂਗੇ, ਮੇਰਾ ਤਾਂ ਮੈਂ ਕਹਿੰਦਾ ਚਾਰ ਸੈਕਿੰਡ ਨਹੀਂ ਚੱਲਦਾ ਬੰਦਾ, ਚਾਰ ਸੈਕਿੰਡ ਚ ਬਰਾਬਰ।
ਆਏ ਤੇ ਪਹਿਲੀ ਵਾਰ ਹੀ ਇੱਥੇ।
ਅੱਛਾ, ਪਹਿਲੀ ਵਾਰੀ ਆਏ ਹੋ, ਪਹਿਲੀ ਵਾਰੀ ਆਉਣ ਸਾਰੇ ਫਰਕ ਪੈ ਗਿਆ।
ਮੈਂ ਫਿੱਟ ਕੀਤਾ, ਪੰਦਰਾਂ ਦਿਨ ਦੇ ਵਿੱਚ ਕਿੰਨੇ ਪਰਸੈਂਟ ਕਵਰ ਕਰ ਗਏ?
ਹਾਂਜੀ ਹਾਂਜੀ।
ਕਾਫੀ ਫਰਕ ਹੈ ਜੀ ਮੈਨੂੰ।
ਸੱਠ ਤੋਂ ਸੱਤਰ ਪਰਸੈਂਟ ਕਵਰ ਕਰ ਗਏ।
ਹਾਂਜੀ, ਕਰ ਗਈ, ਹਾਂਜੀ।
ਅੱਜ ਸੈਕਿੰਡ ਵਾਰੀ ਹੈ। ਲਾ ਲਾ, ਓਕੇ, ਲੱਗਿਆ ਨਾਲ ਲਾਓ, ਓਕੇ। ਲੈ ਬੀਬੀ, ਦੇਖ ਤਾਂ ਕਰ ਇਕੱਠਾ ਹੋ ਗਿਆ ਜੀ, ਹਲਕਾ ਹੋ ਗਿਆ। ਓਕੇ, ਚੱਲ ਉੱਠ, ਚਲੋ ਗੇੜਾ ਕੱਢੋ। ਹਾਂਜੀ, ਦੱਸੋ ਕਿਵੇਂ ਗੋਡੇ? ਗੇੜਾ ਕੱਢ ਗਿਆ, ਹੋ ਗਿਆ ਸਹੀ? ਆ ਦੇਖ ਲੈ ਕਿੰਨਾ ਫਰਕ ਹੈ, ਦੇਖ ਲਿਆ? ਤੇ ਆ ਹੁਣ ਇੱਕੇ ਮਿੰਟ 'ਚ ਇਹ ਬਰਾਬਰ ਹੋਣਾ, ਦੋ ਇੰਚ ਦਾ ਫਰਕ। ਚੱਲ ਆ ਜਾ ਤਾਂ, ਚਲੋ ਚਲੋ ਚਲੋ। ਪੰਦਰਾਂ ਦਿਨ ਦੇ ਵਿੱਚ ਇੰਨਾ ਫਰਕ ਹੈ।
ਹਾਂਜੀ।
ਤੇ ਗਾਂਹ ਮੇਰਾ ਅਗਲੇ ਵਾਰੀ ਬਿਲਕੁਲ ਫ੍ਰੀ ਹੋ ਜਾਏ।
ਹਾਂਜੀ।
ਉਮਰ ਸੱਠ ਸਾਲ। ਲਓ ਲਓ ਲਓ, ਓਕੇ ਆ, ਦੇਖ ਲਿਆ? ਬਸ ਆਹ ਇੱਕ ਮਿੰਟ ਦਾ ਕੰਮ ਹੈ। ਚੱਕ, ਚੱਲ ਹੋ ਗਈ ਬਰਾਬਰ। ਨਾਲ ਕਰਕੇ ਕੋਈ ਕਰਾ, ਚੱਲ ਓਕੇ, ਛੱਡ ਦੇ।
ਜਾਂ ਫੜਾ ਦੇ ਤੁਸੀਂ।
ਲੈ ਲੈ ਪੁੱਤ, ਤੇਰਾ ਲੱਕ ਨਹੀਂ ਦੁਖੂ ਅੱਜ ਤੋਂ। ਚੱਲ ਫੜਾ। ਮੁੰਡਾ ਮੋਢਾ, ਲੱਕ ਤੇ ਗੋਡਾ, ਨੌਜਵਾਨ ਮੁੰਡਾ ਹੋਣ ਕਰਕੇ ਵੀ।
ਕੰਮ ਬਾਹਰ ਭਾਰੇ ਨਾ, ਉਹਦੇ ਕਰਕੇ ਥੋੜ੍ਹਾ ਜਿਹਾ।
ਤੇ ਹੁਣ ਫ੍ਰੀ ਹੈ ਲੱਕ।
ਹਾਂਜੀ ਹਾਂਜੀ ਸਰ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅਸੀਂ ਖੜੇ ਹਾਂ ਬੇਗੋਵਾਲ ਵਿਖੇ, ਜਿੱਥੇ ਕਿ ਗੋਡਿਆਂ ਤੇ ਢੂਹੀ ਦਾ ਦਰਦ ਤੇ ਹੋਰ ਵੀ ਕਈ ਤਰ੍ਹਾਂ ਦੇ ਇਲਾਜ ਨੇ ਜਿਹੜੇ ਉਹ ਬੜੇ ਹੀ ਸੌਖੇ ਤਰੀਕੇ ਦੇ ਨਾਲ ਮਿੰਟਾਂ ਦੇ ਵਿੱਚ ਕੀਤੇ ਜਾਂਦੇ ਨੇ। ਇਹ ਪਿੱਛੇ ਤੁਸੀਂ ਦੇਖ ਸਕਦੇ ਹੋ ਬਾਬਾ ਸ਼੍ਰੀ ਚੰਦ ਜੀ Desi Dawakhana ਇਹ, ਜਿੱਥੇ ਵੈਦ ਜਸਵੰਤ ਜੀ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਮਰੀਜ਼ ਨੇ ਉਹ ਇੱਥੇ ਪਹੁੰਚੇ ਹੋਏ ਨੇ।
ਜਸਵੰਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ D five ਦੀ ਟੀਮ ਦਾ ਤੇ ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਤੇ ਆਹ ਇੱਕ ਮਰੀਜ਼ ਮੈਂ ਫਿੱਟ ਕੀਤਾ। ਬੀਬੀ ਕੀ ਦੁਖਦਾ ਸੀ ਤੁਹਾਡਾ?
ਗੋਡੇ ਤੇ ਲੱਕ ਸੀ ਜੀ।
ਤੇ ਮੈਂ ਫਿੱਟ ਕੀਤਾ, ਕਿੰਨਾ ਲੱਗਿਆ?
ਹਾਂਜੀ, ਬੜਾ ਫਰਕ ਪਿਆ ਅੱਗੇ ਨਾਲੋਂ।
ਤੇ ਮੈਂ ਸਿਰਫ
ਕਿੰਨੇ ਕਿੰਨੇ ਟਾਈਮ 'ਚ ਦੀ ਫਰਕ ਪਿਆ ਜੀ?
ਹਾਂਜੀ, ਅਜੇ ਅਸੀਂ ਆਏ ਤੇ ਪਹਿਲੀ ਵਾਰ ਹੀ ਹਾਂ ਇੱਥੇ।
ਕਿੰਨੇ ਟਾਈਮ 'ਚ ਦੀ? ਅੱਛਾ, ਪਹਿਲੀ ਵਾਰੀ ਆਏ ਹੋ, ਪਹਿਲੀ ਵਾਰੀ ਆਉਣ ਸਾਰੇ ਫਰਕ ਪੈ ਗਿਆ।
ਮੈਂ ਫਿੱਟ ਕੀਤਾ ਗੋਡੇ, ਕਿਵੇਂ ਲੱਗਿਆ?
ਹਾਂਜੀ ਹਾਂਜੀ। ਨਹੀਂ, ਠੀਕ ਜੀ ਅੱਗੇ।
ਤੇ ਲੱਕ ਹਲਕਾ ਹੋ ਗਿਆ?
ਹਾਂਜੀ, ਹੋ ਗਿਆ।
ਲੱਕ ਬਿਲਕੁਲ ਠੀਕ ਹੋ ਗਿਆ?
ਹੋ ਗਿਆ, ਹੋ ਗਿਆ।
ਓਕੇ। ਤੇ ਇਦਾਂ ਦਾ ਜਿਹੜਾ ਮਰੀਜ਼ ਆ, ਜਿਵੇਂ ਕੋਈ ਕਹਿੰਦਾ ਵੀ ਡਿਸਕ ਹਿੱਲੀ ਆ, ਡਿਸਕ ਕਦੇ ਨਹੀਂ ਹਿੱਲੀ ਹੁੰਦੀ, ਜੁਆਇੰਟ ਦਾ ਗੈਪ ਫਾਲਟ ਹੁੰਦਾ। ਮੈਂ ਜਦੋਂ ਗੈਪ ਪੂਰਾ ਕਰ ਦਿੰਦਾ, ਜਿਹੜਾ ਲੱਕ ਦੀ ਜਕੜਨ ਜਰੇ ਟੁੱਟ ਜਾਂਦੀ ਹੈ ਤੇ ਮਰੀਜ਼ ਉਹ ਠੀਕ ਹੋ ਜਾਂਦਾ। ਠੀਕ ਹੈ ਜੀ, ਧੰਨਵਾਦ। ਤੇ ਬੀਬੀ ਆਇਓ ਇੱਧਰ ਨੂੰ। ਆ ਇੱਕ ਮਰੀਜ਼ ਹੈ,
ਇੱਕ ਹੋਰ ਮਰੀਜ਼ ਨੇ ਸਨ ਜੀ।
ਹਜੇ ਪਰਹੇਜ਼ ਕਰੋ।
ਹਾਂਜੀ, ਮੈਂ ਸੈਕਿੰਡ ਟਾਈਮ ਆਈ ਹਾਂ, ਮੈਂ ਠੀਕ ਹਾਂ।
ਇਹ ਮੇਰੇ ਕੋਲੇ ਭੁੰਲੀ ਗਏ, ਆਪਣੇ ਉੱਥੇ ਮੁੱਲਾਂਪੁਰ ਗਏ ਸੀ।
ਹਾਂਜੀ।
ਜਦੋਂ ਮੁੱਲਾਂਪੁਰ ਗਏ ਸੀ ਹਾਏ ਹਾਏ ਕਰਦੇ ਸੀ, ਤੇ ਮੈਂ ਇਹਨਾਂ ਨੂੰ ਫਿੱਟ ਕਰਕੇ ਉੱਥੋਂ ਦਵਾਈ ਦਿੱਤੀ ਪੰਦਰਾਂ ਦਿਨ ਦੀ।
ਜੀ
ਪੰਦਰਾਂ ਦਿਨ ਦੇ ਵਿੱਚ ਕਿੰਨੇ ਪਰਸੈਂਟ ਕਵਰ ਕਰ ਗਏ?
ਕਾਫੀ ਕੁ ਫਰਕ ਹੈ ਜੀ ਮੈਨੂੰ।
ਸੱਠ ਤੋਂ ਸੱਤਰ ਪਰਸੈਂਟ ਕਵਰ ਕਰ ਗਏ।
ਹਾਂਜੀ, ਕਰ ਗਈ, ਹਾਂਜੀ ਹਾਂਜੀ।
ਅੱਜ ਸੈਕਿੰਡ ਵਾਰੀ ਆਏ। ਤੇ ਇਦਾਂ ਦਾ ਮਰੀਜ਼ ਜਿਹੜਾ ਉਹ ਮੈਨੂੰ ਵੀ ਮੋਟੀਵੇਸ਼ਨ ਦਾ ਕੰਮ ਕਰਦਾ।
ਜੀ।
ਤੇ ਇਹਨਾਂ ਨੇ ਪਰਹੇਜ਼ ਵੀ ਕੀਤਾ, ਦਵਾਈ ਵੀ ਲਈ ਔਰ ਬਹੁਤ ਵਧੀਆ ਰਿਜ਼ਲਟ ਵੀ ਬਹੁਤ ਵਧੀਆ।
ਜੀ, ਤੁਸੀਂ ਸੁਣਿਆ ਮਰੀਜ਼ਾਂ ਤੋਂ ਕਿ ਪੰਦਰਾਂ ਦਿਨਾਂ ਦੇ ਵਿੱਚ ਜਿਹੜੇ ਉਹ ਠੀਕ ਹੋ ਕੇ ਆਏ ਨੇ ਤੇ ਵਾਪਸ ਦੁਬਾਰਾ ਦਵਾਈ ਲੈਣ, ਤੇ ਮਾਤਾ ਜੀ ਜਿਹੜੇ ਉਹ ਹੁਣੇ ਜਿਹੜੇ ਅੱਜ ਪਹਿਲੀ ਵਾਰੀ ਆਏ ਸੀਗੇ, ਉਹ ਵੀ ਇਹਨਾਂ ਨੇ ਇੱਥੋਂ ਠੀਕ ਕੀਤੇ ਨੇ।
ਧੰਨਵਾਦ।
ਹੋਰ ਵੀ ਮਰੀਜ਼ਾਂ ਨਾਲ ਤੁਹਾਡੀ ਗੱਲਬਾਤ ਜਿਹੜੀ ਉਹ ਕਰਵਾਉਂਦੇ ਰਹਾਂਗੇ।
ਕਾਫੀ ਫਰਕ, ਧੌਣ ਘੁੰਮਦੀ ਨਹੀਂ ਸੀ ਮੇਰੀ।
ਧੌਣ ਘੁੰਮਦੀ ਹੈ, ਧੌਣ ਜਿਹੜੀ ਸਿਰ ਸੀਗੀ ਬਿਲਕੁਲ ਸਟੈਚੂ ਬਣ ਗਿਆ ਸੀ ਇਹ।
ਹਾਂਜੀ, ਇੱਦਾਂ ਕਰਕੇ ਐਂ ਕਰਕੇ ਮੈਂ ਇੱਥੋਂ ਚੱਲ।
ਤੇ ਸਟੈਚੂ ਬਣਨ ਤੋਂ ਬਾਅਦ
ਕੀ ਕਾਰਨ ਕੀ ਰਿਹਾ ਇੰਨੀ ਬਿਮਾਰੀ ਲੱਗਣ ਦਾ?
ਇਹ ਮਤਲਬ ਦਵਾਈ ਦਵੂਈ ਮੈਂ ਖਾਂਦਾ ਰਿਹਾ ਬਾਹਰ ਤਿੰਨ ਚਾਰ ਸਾਲ, ਤੇ ਉਹਦੇ ਨਾਲ ਜਿਹੜਾ
ਜੀ।
ਮੈਂ ਮੈਂ ਦੱਸਦਾ ਇਹਦੇ ਬਾਰੇ ਅਸਲ ਕਾਰਨ ਕੀ ਸੀ।
ਰੁਕ ਜਾਂਦਾ ਦਰਦ ਦਰਦ।
ਇਹਦਾ ਚਾਹ ਦਾ ਕੰਮ ਹੈ, ਇਹ ਆਪ ਵੀ ਚਾਹ ਪੀਂਦੇ ਜਾਂਦਾ ਸੀ, ਲੋਕਾਂ ਨੂੰ ਵੀ ਚਾਹ ਪੀਈ, ਨਾਲ ਇਹ ਆਪਣੇ ਕਹਿ ਲਈਏ ਵੀ ਪੇਨ ਕਿਲਰ ਖਾਈ ਜਾਂਦਾ ਸੀ। ਪੇਨ ਕਿਲਰ ਨੇ ਇਹਦੀ ਨਾੜਾਂ 'ਚ ਇੰਨੀ ਖੁਸ਼ਕੀ ਕਰਤੀ ਕਿ ਇਹਦਾ ਸਿਰ ਜਿਹੜਾ ਸਰੀਰ ਹੈ ਉਹ ਸਿਰ ਹੋ ਗਿਆ, ਜਿਹੜਾ ਸਟੈਚੂ ਬਣ ਗਿਆ ਸੀ ਇਹ। ਹਾਂ, ਗਰਦਨ ਬਿਲਕੁਲ ਨਹੀਂ ਹਿਲਾ ਸਕਦਾ, ਕਮਾ ਹਾਂ ਬਿਲਕੁਲ ਘੁੰਮਦੀ ਹੁਣ ਤਾਂ ਉਹ ਤਾਂ ਜਮਾ ਵੀ ਐ ਮਾੜੀ ਮੋਟੀ ਵੀ ਨਹੀਂ ਸੀ, ਇਹ ਐ ਜਿਵੇਂ ਸਟੈਚੂ ਹੁੰਦਾ ਐਦਾਂ ਸੀਗਾ। ਔਰ ਪੰਦਰਾਂ ਦਿਨਾਂ ਦੇ ਵਿੱਚ ਬੜਾ ਵਧੀਆ ਕਵਰ ਕੀਤਾ।
ਨਹੀਂ, ਹਫ਼ਤੇ ਦੀ ਖਾਧੀ ਦਵਾਈ ਲੈ।
ਹਫਤੇ ਦੀ ਹਜੇ ਹਫਤੇ ਬਾਅਦ ਹੀ ਆ ਗਿਆ ਦੁਬਾਰਾ ਫਿੱਟੇ,
ਹਾਂਜੀ ਹਾਂਜੀ
ਚਾਹ ਦਾ ਫਿਰ ਪਰਹੇਜ਼ ਕਰਿਆ ਵਾ?
ਹਾਂਜੀ ਚਲ।
ਹਫਤੇ ਬਾਅਦ ਹੀ ਦੁਬਾਰਾ ਆ ਗਿਆ।
ਨਹੀਂ, ਹਫ਼ਤੇ ਬਾਅਦ ਹੀ ਤੁਹਾਨੂੰ ਦੱਸਿਆ ਨਾ, ਹਫ਼ਤਾ ਹਫ਼ਤੇ ਦੀ ਚੱਲ।
ਆ ਮੈਂ ਹਫਤੇ ਦੀ ਦਵਾਈ ਦਿੱਤੀ ਇਹਨੂੰ, ਮੈਂ ਕਿਹਾ ਹਫਤੇ ਬਾਅਦ ਆ ਕੇ ਦੱਸੀ ਵੀ ਕੀ ਆ।
ਹਾਂਜੀ ਹਾਂਜੀ।
ਚਲੋ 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 ਚੱਲ ਚੱਕ ਖਿੱਚ ਖਿੱਚ ਪਾਣੀ ਛੱਡ ਦੇ। ਚੱਲ ਬੀਬੀ ਲਾ ਤਾਂ ਨਾਲ ਲਾ ਲਾ ਲਾ, ਓਕੇ ਲੱਗਿਆ ਨਾਲ ਲਾਓ, ਓਕੇ। ਲੈ ਬੀਬੀ ਦੇਖ ਤਾਂ ਕਰ ਇਕੱਠਾ ਹੋ ਗਿਆ ਜੀ, ਹਲਕਾ ਹੋ ਗਿਆ।
ਕਰੀ ਬੀਬੀ, ਕਰੀ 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 ਕਰੀ। ਓਕੇ, ਚੱਲ ਉੱਠ, ਚਲੋ ਗੇੜਾ ਕੱਢੋ। ਹਾਂਜੀ, ਦੱਸੋ ਕਿਵੇਂ ਗੋਡੇ? ਗੇੜਾ ਕੱਢ ਕੇ ਆਓ। ਹੋ ਗਿਆ ਸਹੀ? ਹੋ ਗਏ।
ਬਹੁਤ ਸਹੀ ਹੋ ਗਏ।
ਕਿੱਦਾਂ ਲੱਗਿਆ ਤੁਹਾਨੂੰ ਮੈਨੂੰ ਮਿਲਣਾ? ਹਾਂਜੀ,
<laughs> ਹਾਂ, ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਲੱਗਿਆ? ਗੋਡੇ ਨਾਲ ਲਵਾਤੇ ਤੁਹਾਡੇ? ਠੀਕ ਹੋ ਗਿਆ? ਅੱਛਾ, ਹੁਣ ਤਾਂ ਨਹੀਂ ਅੜਿਆ ਕੋਈ? ਓਕੇ, ਤੇ ਇਧਰ ਆਇਓ ਮਾੜਾ ਜਿਹਾ, ਦਿਖਾਇਓ ਗਿੱਟਾ ਕਿਹੜਾ ਤੁਹਾਨੂੰ। ਓਏ ਆ ਪੁੱਤ, ਇਹਨੂੰ ਸਿੱਧਾ ਕਰ। ਹਾਂ, ਟੈਬਲੇਟ ਪੁੱਤ, ਪੈਰ ਜਲ ਆਇਆ ਇੱਧਰ, ਆਇਆ ਇੱਧਰ। ਦੇਖ ਲਿਆ ਫਰਕ? ਆ ਦੇਖੀ, ਬਸ ਇੱਕ ਸੈਕਿੰਡ ਦਾ ਕੰਮ ਹੈ। ਬੀਬੀ ਰੌਲਾ ਨਹੀਂ ਪਾਉਣਾ, ਬੀਬੀ ਰੌਲਾ ਨਹੀਂ ਪਾਉਣਾ। ਫੜ ਲੈ ਯਾਰ ਪੈਰ, ਕਾਹਦੇ ਲਈ ਫੜ ਲੈ। ਚਲੋ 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 ਚਲੋ, ਚੱਲ ਓਕੇ, ਛੱਡ ਦੇ, ਹੋ ਗਿਆ, ਜੋੜ ਹੋ ਗਿਆ, ਵਧਾਤੀ। ਐਦਾਂ ਲੱਗਦਾ ਵੀ ਵੱਧ ਜੂਗੀ, ਵੱਧ ਗਈ ਨਾ। ਚੱਲ ਆ ਜਾ, ਆ ਇੱਧਰ ਫੜ ਲੈ। ਬਸ ਹੁਣ ਬਰਾਬਰ ਰਹਿਣੀ, ਜਦੋਂ ਇਹਨੂੰ ਜੰਪ ਦੇਣਾ ਨਾ ਬਰਾਬਰ। ਚੱਲ ਬੀਬੀ ਉੱਠੀ, ਚਲੋ ਚਲੋ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਛੱਡ ਦੇ, ਚੱਲ ਹੋ ਗਈ ਬਰਾਬਰ, ਦੇਖੋ ਹੋ ਗਿਆ ਬਰਾਬਰ। ਬਸ ਆਹੀ ਸੀ।
ਇਹ ਛੋਟੀ ਵੱਡੀ ਲੱਤ ਦਾ ਫਰਕ ਕੀ ਹੁੰਦਾ ਜੀ?
ਛੋਟੀ ਉਹਦਾ ਚੂਲਾ ਉੱਪਰ ਚੜ ਜਾਂਦਾ, ਜਦੋਂ ਉੱਪਰ ਚੜ ਗਿਆ ਚੂਲਾ, ਉਹ ਲੱਤ ਨਹੀਂ ਛੋੜੀ ਜਾਣਾ। ਅਸੀਂ ਉਹਨੂੰ ਦੱਬ ਲੈਂਦੇ ਹਾਂ, ਦੂਜੀ ਦੀ ਬਬਲਿੰਗ ਕਰਾ ਲੈਂਦੇ ਹਾਂ, ਬਰਾਬਰ ਸਭ ਬਰਾਬਰ ਆ ਜਾਂਦਾ ਹੈ। ਤਾਂ
ਇਹਦਾ ਫਿਰ ਪ੍ਰੋਬਲਮ ਕੀ ਆਉਂਦੀ ਆ?
ਪ੍ਰੋਬਲਮ ਜਿਹੜੀ ਦੋਨੇ ਆ ਮੇਨ ਨਾੜ, ਸੁਖਨਾ ਨਾੜੀ, ਨਰਵਸ ਸਿਸਟਮ ਵਾਲੀ ਨਾੜ, ਦੋਨਾਂ 'ਚ ਜੁਆਇੰਟ 'ਚ ਪ੍ਰੈਸ ਹੋਣ ਲੱਗ ਜਾਂਦੀ ਹੈ। ਪ੍ਰੈਸ ਹੋਣ ਨਾਲ ਜਿਹੜਾ ਆ ਦਰਦ ਲੱਕ 'ਚ, ਫਿਰ ਇੱਥੇ ਆ ਸਾਈਡ ਤੇ ਪੜ 'ਚ, ਫਿਰ ਆ ਥੱਲੇ ਇੱਥੇ ਦਰਦ ਹੋਣ ਲੱਗ ਜਾਂਦਾ। ਚੱਲ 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 ਲਾ, ਚੱਲ, ਹਾਂਜੀ, ਚੱਲ ਫਿਰ ਲਾ, ਚਲੋ ਚੱਲ ਬੀਬੀ ਉੱਠ ਕੇ ਤੁਰ ਕੇ ਦਿਖਾ। ਕਰ ਗੋਡੇ ਇਕੱਠੇ ਕਰ, ਇਕੱਠੇ। ਕਿਵੇਂ ਦਾ ਅੱਗੇ ਨਾਲੋਂ ਹਲਕੇ ਆ ਕਿ ਨਹੀਂ ਹੈ? ਕਿੰਨੇ ਹਲਕੇ ਆ? ਦੇਖ ਲੈ ਕਿੰਨਾ ਫਰਕ ਹੈ, ਦੇਖ ਲਿਆ? ਤੇ ਆ ਹੁਣ ਇੱਕੇ ਮਿੰਟ 'ਚ ਇਹ ਬਰਾਬਰ ਹੋਣਾ, ਦੋ ਇੰਚ ਦਾ ਫਰਕ। ਚੱਲ ਆ ਜਾ ਤਾਂ, ਚਲੋ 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 ਚਲੋ, ਚੱਲ। ਜਾਮ ਹੋਇਆ ਪਿਆ ਯਾਰ, ਚੱਲ ਜੋੜ ਦੇ। ਹੋ ਗਈ ਬਰਾਬਰ, ਹੋ ਗਈ। ਬਸ ਆਹੀ ਕੰਮ ਸੀ। ਤੇ ਆ ਇਹਨਾਂ ਦੇ ਖੱਬੇ ਪਾਸੇ ਇੱਥੋਂ ਫਿਰ ਆਹ ਦਰਦ ਜਾਣਾ, ਇਹ ਅੰਦਰਲੇ ਪਾਸੇ ਵੀ ਦਰਦ ਜਾ ਸਕਦਾ, ਸਮਝ ਗਏ? ਆ ਚੂਲਾ ਉੱਪਰ ਚੜਿਆ ਹੋਇਆ ਸੀ, ਉਹਦੇ ਕਾਰਨ ਸੀ। ਚੱਕ ਪੁੱਤ, ਬੀਬੀ ਛੱਡ ਦੇ, ਛੱਡ ਦੇ, ਹੁਣ ਹੋ ਗਿਆ। ਤੇਰਾ ਮੁੰਡਾ ਕੋਲੇ ਖੜਾ, ਦਿਖਾਤਾ ਉਹਨੂੰ ਸਭ ਕੁਝ, ਪਤਾ ਉਹਨੂੰ ਵੀ ਕੀ ਹੈ। ਚੱਕ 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 ਚੱਕ, ਛੱਡ ਦੇ, ਕਰਕੇ ਮਟਕਾ ਦੇ।
ਛੱਡੀ ਮਾਤਾ, ਚੱਕੀ ਤਾਂ ਮੋੜਾ।
ਗੋਡੇ ਆ ਹੈਂ, ਲੱਕ ਹਲਕਾ ਹੋ ਗਿਆ, ਹੋ ਗਿਆ ਫਰੀ।
ਖਾਂਦਾ ਹੀ ਗਰਮ ਆ ਰੋਟੀ।
ਬੰਦੇ ਰੋਟੀ ਗਰਮ ਖਾਓਗੇ ਫੇਰ ਹੋਊਗਾ, ਇਹਨੂੰ ਕੋਈ ਥੋੜੀ ਛੱਡ ਸਕਦਾ।
ਹਾਂਜੀ ਹਾਂਜੀ। ਠੀਕ ਹੈ।
ਗਰਮ ਰੋਟੀ ਖਾਣੀ ਛੱਡ ਦੇ ਪੁੱਤ। ਗਰਮ ਰੋਟੀ ਨਾ ਘਰ ਨੂੰ ਕਿਹਾ ਵੀ ਬਣਾ ਕੇ ਪਹਿਲਾਂ ਡੱਬੇ 'ਚ ਪੌਣੇ 'ਚ ਲਪੇਟ ਕੇ ਡੱਬੇ 'ਚ ਬੰਦ ਕਰ ਦਿਓ, ਦਸ ਮਿੰਟ ਬਾਅਦ ਕੱਢ ਕੇ ਖਾਓ, ਉਹਦਾ ਨਜ਼ਾਰਾ ਕੋਈ ਵੱਖਰਾ ਹੈ।
ਠੀਕ ਹੈ ਜੀ। ਠੀਕ।
ਜੇ ਅਸੀਂ ਗਰਮ ਰੋਟੀ ਖਾਓਗੇ ਤਾਂ ਕਾਹਲੀ ਪਊਗੀ, ਇਹਨੇ ਅੰਦਰੋਂ ਸਾਡੀ ਆ ਸਾੜ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਮੂੰਹ 'ਚ ਹੱਥ 'ਚ ਬੁਰਕੀ ਫੜਨੀ ਹੁੰਦੀ, ਮੂੰਹ 'ਚ ਪਾ ਲੈਂਦੇ ਹੋ ਤਾਂ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ। ਇਹ ਗੱਲ
ਤੇ ਕਿੰਨੇ ਪਰਸੈਂਟ ਠੀਕ ਹੋ ਗਿਆ?
ਮਤਲਬ ਕਿ ਪੱਚੀ ਤੀਹ ਪਰਸੈਂਟ ਜਿਹਨੂੰ ਫਰਕ ਆ ਜੀ ਅੱਗੇ ਨਾਲੋਂ।
ਤੇ ਅੱਗੇ ਨਾਲੋਂ ਪੱਚੀ ਤੀਹ ਪਰਸੈਂਟ ਹੀ ਫਰਕ ਆ। ਮੇਰੇ ਅਕੋਰਡਿੰਗ ਤਾਂ ਸੱਠ ਸੱਤਰ ਪਰਸੈਂਟ ਠੀਕ ਹੈ।
ਹਾਂਜੀ ਹਾਂਜੀ।
ਤੇ ਤੂੰ ਕਿਹਾ ਦਰਦ ਤਾਂ ਨਹੀਂ ਹੋਇਆ ਮੁੜ ਕੇ?
ਨਹੀਂ ਨਹੀਂ, ਇਹ ਮਤਲਬ ਪੰਦਰਾਂ ਨਹੀਂ, ਦਰਦ ਨਹੀਂ ਹੋਇਆ ਜੀ।
ਫਿਰ ਜਦ ਦਰਦ ਨਹੀਂ ਹੋਇਆ ਫਿਰ ਤੁਸੀਂ ਉਹਨੂੰ ਕੀ ਕਹਿੰਦੇ, ਦਰਦ ਨਹੀਂ ਹੋਇਆ ਤਾਂ ਮੀਂਜ ਪੀਣੇ ਪੰਜਾਹ ਮਿੰਟ ਦਾ ਠੀਕ ਹਾਂ।
ਹਾਂਜੀ ਹਾਂਜੀ। ਮਤਲਬ ਕਿ ਇਹ ਲੱਤ ਤਾਂ ਜਿਹੜੀ ਨਾ ਮਾੜਾ ਜਿਹਾ ਕਈ ਵਾਰੀ ਅੜਦੀ ਆ, ਉਹਦਾ ਦਰਦ ਨਹੀਂ ਹੁੰਦਾ।
ਤੇ ਉਹ ਤਾਂ ਫਿਰ ਪੰਦਰਾਂ ਦਿਨ ਦਵਾਈ ਲਈ ਆ, ਜੇ ਪੰਦਰਾਂ ਦਿਨ ਦੇ ਵਿੱਚ ਇੰਨਾ ਫਰਕ ਹੈ ਤੇ ਗਾਂਹ ਮੇਰਾ ਅਗਲੇ ਵਾਰੀ ਬਿਲਕੁਲ ਫ੍ਰੀ ਹੋ ਜਾਏਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜਿਹੜਾ ਵੀ ਕੋਈ ਡਿਸਕ ਸਰਵਾਈਕਲ ਆ, ਉਹਨੂੰ ਮੈਂ ਡੇਢ ਮਹੀਨੇ ਤੋਂ ਡਿਸਕ ਵਾਲੇ ਨੂੰ ਦਵਾਈ ਨਹੀਂ ਦਿੱਤੀ, ਡੇਢ ਮਹੀਨੇ ਤੋਂ ਵੱਧ।
ਜੀ
ਇਹਨੇ ਜੇ ਪੰਦਰਾਂ ਦਿਨ ਦਵਾਈ ਲਈ ਆ, ਹੁਣ ਦਰਦ ਤਾਂ ਜਮਾ ਹੀ ਨਹੀਂ ਹੋਇਆ।
ਹਾਂਜੀ।
ਲੱਤ ਮਾੜੀ ਮੋਟੀ ਕਦੇ ਅੜਦੀ ਹੈ ਤਾਂ ਵੀ ਪੰਦਰਾਂ ਦਿਨ ਚ ਪਿੱਛੇ ਠੰਡ ਵੀ ਇੰਨੀ ਸੀ, ਉਹਦਾ ਚੰਗੇ ਭਲੇ ਬੰਦੇ ਨੂੰ ਜਾਮ ਕਰਦੀ ਸੀ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਤੇ ਮੈਨੂੰ ਲੱਗਦਾ ਵੀ ਆਹ ਦਵਾਈ ਨਾਲ ਫ੍ਰੀ ਹੋ ਜਾਊਗਾ ਇਹ।
ਠੀਕ ਹੈ।
ਤੇ ਡਿਸਕ ਵਾਲਾ ਡਿਸਕ ਨਹੀਂ ਸੀ ਅਸਲ 'ਚ, ਜੁਆਇੰਟ ਦਾ ਗੈਪ ਘਟਿਆ ਹੁੰਦਾ, ਜੁਆਇੰਟ ਦਾ ਗੈਪ ਹੀ ਘਟਿਆ ਸੀ, ਉਹ ਤਾਂ ਕੁਝ ਨਹੀਂ ਸੀ। ਮੁੜ ਕੇ ਲੱਤ 'ਚ ਦਰਦ ਨਹੀਂ ਹੋਇਆ, ਲੱਕ ਲੱਕ ਬਿਲਕੁਲ ਫ੍ਰੀ ਹੈ।
ਨਹੀਂ।
ਇਹਨੂੰ ਅਸੀਂ ਪੱਚੀ ਤੀਹ ਪਰਸੈਂਟ ਕਹਾਂਗੇ। ਸੋਚ ਆਪਣੀ ਆਪਣੀ ਨਹੀਂ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ।
ਲੋਕਾਂ ਦਾ ਬਹੁਤ ਵਧੀਆ
ਨਹੀਂ ਸਾਰਾ ਉੱਦਾਂ ਠੀਕ ਆ ਜੀ, ਹੁਣ ਅੱਗੇ ਨਾਲੋਂ ਫਰਕ ਆ। ਹਾਂਜੀ।
ਉਮਰ ਸੱਠ ਸਾਲ। ਲਓ ਲਓ ਲਓ, ਓਕੇ ਆ, ਓਕੇ ਹੋ ਗਿਆ। ਤੇ ਆਹ ਪੇਸ਼ੈਂਟ ਜਿਹੜਾ ਇਹਨਾਂ ਦੇ ਲੱਕ ਤੋਂ ਦਰਦ ਹੋ ਗਏ, ਲਾ ਪੱਟ 'ਚ ਲੱਤ 'ਚ ਦਰਦ ਜਾਂਦਾ ਸੀ ਪੱਟ ਦੇ ਵਿੱਚ, ਤੇ ਮੈਂ ਬਿਲਕੁਲ ਜੁਆਇੰਟ ਦਾ ਗੈਪ ਘਟਿਆ ਸੀ, ਲੱਤ ਦੋ ਇੰਚ ਛੋਟੀ ਸੀ ਤੇ ਲੱਤ ਬਰਾਬਰ ਕਰਕੇ ਇੱਕ ਦੱਬ ਲਿਆ ਚੂਲਾ ਤੇ ਦੂਜੇ ਨੂੰ ਬਬਲਿੰਗ ਕਰਾਤੀ, ਬਰਾਬਰ ਆ ਗਈ ਤੇ ਲੱਤ ਕਦੀ ਜਕੜਨ ਟੁੱਟ ਗਈ, ਟੁੱਟ ਗਈ ਨਾ,
ਜੀ,
ਹਾਂਜੀ,
ਓਕੇ ਫ੍ਰੀ ਹੋ ਗਿਆ।
ਜੀ ਕਿੰਨਾ ਫਰਕ ਪਿਆ ਜੀ?
ਬਹੁਤ ਫਰਕ ਪੈ ਗਿਆ ਮੈਨੂੰ ਤੇ ਅੱਧੇ ਤੇ ਮੇਰੇ ਦਰਦ ਵਿੱਚ ਮੈਂ ਜਿੰਨੇ ਚਿਰ ਬੈਠੀ ਬੜੀ ਪਰੇਸ਼ਾਨ ਸੀ।
ਜਦੋਂ ਫਿੱਟ ਕਰ ਦਿੱਤਾ ਸੱਠ ਪਰਸੈਂਟ ਮਰੀਜ਼ ਉਸੇ ਟਾਈਮ ਹੀ ਠੀਕ ਹੋ ਜਾਂਦਾ, ਜਦੋਂ ਫਿੱਟ ਕਰਦਾ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਲੱਕ ਵਾਲਾ।
ਹਾਂ ਹਾਂ, ਫਰਕ ਬੜਾ ਪੈ ਗਿਆ।
ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰੀ।
ਇੱਕ ਵਾਰ ਇੱਥੋਂ ਠੀਕ ਕਰਾਉਣ ਨਾਲੇ ਜਦੋਂ ਫਰਕ ਪੈ ਗਿਆ।
ਹਾਂ, ਫਰਕ ਪੈ ਗਿਆ, ਲੱਤ 'ਚ ਮੈਨੂੰ ਫਰਕ ਲੱਗਦਾ ਪਿਆ।
ਅਜੇ ਤਾਂ ਦਵਾਈ ਤਾਂ ਕੋਈ ਦਿੱਤੀ ਨਹੀਂ ਅਜੇ, ਤਾਂ ਸਿਰਫ ਇੱਕ ਮਿੰਟ ਹੀ ਲਾਇਆ ਇਹਦੇ ਤੇ।
ਨਾ। ਇਹ ਹਾਂ, ਨਹੀਂ, ਮੈਨੂੰ ਬੜਾ ਫਰਕ ਪਿਆ, ਤੁਰਨ 'ਚ ਮੈਨੂੰ ਫਰਕ ਲੱਗਣ ਡਿਆ ਦਾ।
ਠੀਕ ਹੈ ਮੈਡਮ।
ਹਾਂ, ਚੱਲਣ 'ਚ ਜੀ।
ਦੋ ਇੰਚ ਲੱਤ ਛੋਟੀ ਸੀ, ਠੀਕ ਹੋ ਗਿਆ। ਦੋ ਇੰਚ ਲੱਤ ਛੋਟੀ ਸੀ, ਤੁਹਾਡੇ ਸਾਹਮਣੇ ਦਿਖਾ ਕੇ ਕੀਤਾ। ਓਕੇ ਤੇਰੀ ਛੋਟੀ ਆ, ਹੁਣੇ ਇੱਕ ਮਿੰਟ ਚ ਬਰਾਬਰ ਹੋ ਜਾਣਾ। ਚੱਲ ਜਦ ਅਗਲਾ ਕਹਿੰਦਾ ਖਿੱਚ ਪਾਵਾਂਗੇ, ਆਹ ਕਰਾਂਗੇ, ਮੇਰਾ ਤਾਂ ਮੈਂ ਕਹਿੰਦਾ ਚਾਰ ਸੈਕਿੰਡ ਨਹੀਂ ਝੱਲਦਾ ਬੰਦਾ, ਚਾਰ ਸੈਕਿੰਡ ਚ ਬਰਾਬਰ। ਚੱਲ ਛੱਡ ਦੇ ਯਾਰ, ਹੋ ਗਈ ਬਰਾਬਰ, ਹੋ ਗਈ।
ਤੇ ਕਿੰਨਾ ਟਾਈਮ ਰਹਿੰਦੀ ਹੈ ਫਿਰ?
ਜੇ ਇਹ ਪਰਹੇਜ਼ ਕਰ ਲਏ ਬਰਾਬਰ ਹੋਊਗੀ, ਜਦੋਂ ਇੱਕ ਵਾਰ ਫਿੱਟ ਕਰਦੀ ਫੇਰ ਬਰਾਬਰ ਹੋਊਗੀ। ਜੇ ਪਰਹੇਜ਼ ਕਰ ਗਿਆ ਪੰਦਰਾਂ ਕੁ ਦਿਨ, ਜਦੋਂ ਮਾਸ ਜਿਹੜਾ ਭਰ ਕੇ ਚਰਬੀ ਭਰ ਕੇ ਗ੍ਰਿਪ ਕਰ ਜਾਂਦੀ, ਇਹ ਨਹੀਂ ਹਿਲਦੀ। ਅਸਲੀ ਅਸਲੀਅਤ ਦੇ ਵਿੱਚ ਆਹ ਚੀਜ਼ ਪੱਟ ਵਾਲੀ ਹੱਡੀ ਇੱਥੇ ਜਾ ਕੇ ਲੱਕ ਵਾਲੀ ਹੱਡੀ 'ਚ ਫਸਦੀ, ਫਾਲਟ ਇੱਥੇ ਹੁੰਦਾ। ਜਿਹੜਾ ਮਣਕਿਆਂ 'ਚ ਫਰਕ ਦਿਖਾਉਣਾ ਉਹ ਇੱਥੇ ਦਿਖਾਉਣਾ ਇਹਨੇ। ਹੁਣ ਫਾਲਟ ਇੱਥੇ ਆ, ਰੀੜ੍ਹ ਦੀ ਹੱਡੀ ਫਲੈਕਸੀਬਲ ਹੋਣ ਕਰਕੇ ਇੱਥੇ ਉੱਪਰ ਫਾਲਟ ਦਿਖਾਉਂਦਾ।
ਜਿਹੜੇ ਚੇਪੀਆਂ ਲਾਉਂਦੇ ਨੇ, ਗਲਾਸ ਲਾਉਂਦੇ ਨੇ,
ਕਦੇ ਜ਼ਿੰਦਗੀ 'ਚ ਨਾ ਪੱਟੀ ਨਾ ਪੱਟਾ ਦਾ ਖਿੱਚ ਕਦੇ ਲਾਈ ਨਹੀਂ, ਜ਼ਿੰਦਗੀ 'ਚ ਨਹੀਂ ਕਦੇ ਲਾਈ। ਇੱਕ ਚੇਪੀ ਕੀ ਹੱਡੀ ਨੂੰ ਆਪਣੀ ਜਗ੍ਹਾ ਰੱਖ ਸਕਦੀ ਹੈ, ਸਵਾਲ ਹੀ ਪੈਦਾ ਨਹੀਂ ਹੁੰਦਾ।
ਨੈਚੁਰਲੀ ਕੰਮ ਕਰੋ, ਨੈਚੁਰਲੀ ਕੰਮ ਜਿਹੜਾ ਉਹਦਾ ਰਿਜ਼ਲਟ ਵਧੀਆ ਹੁੰਦਾ। ਹਾਂਜੀ, ਅੱਧਾ ਕਿਲੋ ਨਮਕ ਤਵੇ ਤੇ ਗਰਮ ਕਰਕੇ ਪੰਜਾਹ ਸੱਠ ਗ੍ਰਾਮ ਸਰੋਂ ਦਾ ਤੇਲ ਪਾ ਕੇ ਪੋਟਲੀ ਬਣਾ ਕੇ ਸੇਕ ਦਿਓ ਜੀ। ਚਲੋ ਜੀ ਉੱਠੋ।
ਬਾਹਾਂ ਪਿੱਛੇ ਕਰ ਲੈ।
ਕੱਲਾ ਲਾ ਕੇ ਉਹ ਕੋਈ ਨਹੀਂ, ਨਹੀਂ ਜਾਂਦਾ। ਦੇਖੋ ਜਾ ਕੇ ਤੁਰ ਕੇ ਦੇਖੋ, ਹਲਕਾ ਹੋ ਗਿਆ। ਦੇਖ ਕੇ ਬੁਖਾਰ ਚੜ ਗਿਆ ਹੈਂ। ਤੇ ਰੋਟੀਆਂ ਘੱਟ ਖਾ ਲਿਆ ਕਰੋ। ਆਏ ਨੂੰ ਰਹਿ ਇਹਨੂੰ ਬਸ ਬਾਹਾਂ ਥੱਲੇ
ਆ ਬਾ ਬਾਂਹ ਪਿੱਛੇ ਕਰੋ। ਹਾਂ, ਬਾਂਹ ਪਿੱਛੇ ਕਰੋ।
ਚੱਕ। ਉਹ ਦੇਖੋ ਦੋ ਇੰਚ ਦਾ ਫਰਕ ਹੈ, ਦੇਖ ਲਿਆ? ਬਸ ਆਹ ਇੱਕ ਮਿੰਟ ਦਾ ਕੰਮ ਹੈ। ਚੱਲ ਚੱਕ।
ਤੈਨੂੰ ਆ ਜਾ ਕਰ ਥੱਲੇ ਲਓ ਜੀ।
ਹੂੰ, ਚੱਕ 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 ਚੱਕ, ਚੱਲ ਹੋ ਗਈ ਬਰਾਬਰ, ਜੋੜ ਦੇ।
ਲਓ ਜੀ।
ਮੈਨੂੰ ਇਧਰੋਂ ਪਤਾ ਲੱਗ ਜਾਂਦਾ ਵੀ ਜਦ ਥੱਲੇ ਚੱਲ ਜਾਂਦਾ ਉਹ। ਠੀਕ ਹੈ,
ਪਈ ਦੇ ਪਈ ਦੇ ਮਾਤਾ ਬਾਹਾਂ ਪਿੱਛੇ।
ਇਧਰੋਂ ਜਦ ਮੈਂ ਚੂੜਾ ਲੱਭਦਾ ਨਾ, ਦੂਜੇ ਨੂੰ ਬਬਲਿੰਗ ਕਰਾਉਣੀ ਹੈ, ਬਰਾਬਰ ਆ ਜਾਣਾ ਜਦੀ ਮੈਨੂੰ ਪਤਾ ਲੱਗ ਜਾਂਦਾ। ਜਿਹੜਾ ਦਰਦ ਆ, ਮੈਂ ਦਰਦ ਦੀ ਗੋਲੀ ਨਹੀਂ ਦਿੰਦਾ। ਉਹ ਆਪਾਂ ਨਾੜ ਉੱਤੋਂ ਫ੍ਰੀ ਕਰਤੀ, ਹੱਡੀ ਨੂੰ ਸੈੱਟ ਹੱਥ ਹੱਥ ਨਾਲ ਕੀਤਾ ਜਾ ਸਕਦਾ। ਜਿਹੜਾ ਦਰਦ ਹੈ, ਜਦੋਂ ਉੱਤੋਂ ਨਾੜ ਸਰਕਲ ਚੱਲ ਪਿਆ, ਵੀਹ ਮਿੰਟ ਰੁਕ ਜਾਓ, ਵੀਹ ਮਿੰਟ ਬਾਅਦ ਸਰਕਲ ਇੱਕ ਵਾਰੀ ਗੇੜਾ ਆ ਗਿਆ, ਦਰਦ ਖਤਮ ਹੋ ਜਾਣਾ।
ਕਿੰਨਵੀਂ ਵਾਰ ਆਏ ਜੀ ਤੁਸੀਂ?
ਹਾਂਜੀ।
ਕਿੰਨਵੀਂ ਵਾਰ ਆਏ ਇੱਥੇ?
ਕਿੰਨੀ ਵਾਰ? ਪਹਿਲੀ ਵਾਰ ਸਰ।
ਪਹਿਲੀ ਵਾਰੀ ਆਏ?
ਹਾਂਜੀ ਹਾਂ ਸਰ।
ਕੀ ਫਰਕ ਲੱਗਿਆ ਜੀ ਕੁਛ?
ਫਰਕ ਲੱਗਾ ਸਰ ਕੁਛ ਮੂਵਮੈਂਟ ਤੋਂ ਤਾਂ ਹੁਣ ਥੱਲੇ ਥੋੜ੍ਹਾ ਦਰਦ ਹੈ, ਅੱਗੇ ਨਾਲੋਂ ਥੋੜ੍ਹਾ ਘੱਟ ਹੋਇਆ।
ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਹੈ, ਠੀਕ ਹੈ, ਸੈਟਅਪ ਠੀਕ ਹੋ ਗਿਆ। ਹਾਂਜੀ।
ਇਹ ਜੇ ਪਹਿਲੀ ਵਾਰੀ ਆਏ ਨੇ, ਇਹਨਾਂ ਦਾ ਕਹਿਣਾ ਕਿ ਪਹਿਲਾਂ ਦਰਦ ਸੀਗਾ, ਹੁਣ ਉਹ ਹੌਲੀ ਹੌਲੀ ਘਟ ਗਿਆ ਤੇ ਸਰੀਰ ਜਿਹੜਾ ਉਹ ਹਲਕਾ ਹੋ ਗਿਆ।
ਚੱਲ ਟਾਈਟ ਕਰ ਲੈ ਪੁੱਤ, ਓਕੇ ਆ ਬਿਲਕੁਲ।
ਨਾਲ ਕਰਕੇ ਰਾਤੀ
ਕੋਈ ਚੱਲ ਓਕੇ, ਛੱਡ ਦੇ।
ਜਾਂ ਫੜਾ ਦੇ ਤੁਸੀਂ ਚੇਂਜ ਨਹੀਂ ਹੋ ਰਿਹਾ।
ਲੈ ਲੈ ਪੁੱਤ, ਤੇਰਾ ਲੱਕ ਨਹੀਂ ਦੁਖੂ ਅੱਜ ਤੋਂ। ਚੱਲ ਖੜਾ ਲਿਆ ਇੱਧਰ। ਚਲੋ ਅਗਲੀ ਅਗਲੇ ਨੂੰ ਆਵਾਜ਼ ਮਾਰੋ।
ਨਵੀਂ ਪਰਚੀ ਦੇ ਕੇ ਅਗਲੇ ਨੂੰ ਬਾਈ ਮਾਰ।
ਚੱਕ ਲੈ ਯਾਰ, ਹੋ ਜਾਣੀ ਸੀ।
ਲੰਘ ਜਾ।
ਚੱਕ ਲਾ ਉੱਤੇ, ਛੱਡ ਦੇ ਪਰ ਚੱਕ, ਖਾਲੀ ਕਰ। ਉੱਪਰ ਚੱਕ। ਕਿਹੜਾ ਮੋਢਾ? ਛੱਡ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਓਕੇ, ਚੱਕ ਚੱਕ, ਹੋ ਗਿਆ, ਚੱਕ। ਲੈ ਇੱਥੇ ਬੈਠ। ਆ ਪੁੱਤ ਇੱਧਰ ਤਨੂ ਪਾ ਕੋਟੇ ਨੂੰ ਪਿੱਛੇ ਪਿੱਛੇ ਹੋਣਾ, ਬੈਠ।
ਸਰ ਮਨਪ੍ਰੀਤ ਸਿੰਘ ਦਾ ਕੀ ਦੇਣਾ? ਬੈਠਣਾ ਵੀਰੇ ਪਿੱਛੇ ਹੋ ਕੇ।
ਕਿਹੜਾ ਇਹਨੂੰ ਕਹਿਣਾ? ਤੁਹਾਡਾ ਨਾਮ ਮਨਪ੍ਰੀਤ ਹੈ?
ਹਾਂਜੀ ਹਾਂਜੀ।
ਦੋਨੋਂ ਗੋਲੀਆਂ ਦੇ ਦੇ। ਮੈਂ ਕੀ ਕਿਹਾ? ਦੋਨੇ ਗੋਲੀਆਂ ਦੇ ਦੇ। ਮੈਂ ਕਿਹਾ ਮੈਂ ਤਾਂ ਲੱਗਦਾ ਵੀ ਸਟੋਰ ਤੇ ਬੈਠਾ ਮੋਬਾਈਲ ਆ, ਤੈਨੂੰ ਉਹ ਕਰੀ ਜਾਂਦਾ, ਭੇਜੀ ਜਾਂਦਾ। ਓਕੇ, ਉਹ ਚਿੱਟੀ ਜਿਹੀ ਦਾੜੀ ਵਾਲਾ ਬੰਦਾ ਸੀ, ਪਤਲਾ ਜਿਹਾ। ਮੈਂ ਕਿਹਾ ਚਿੱਟੀ ਜਿਹੀ ਦਾੜੀ ਵਾਲਾ ਬੰਦਾ ਸੀ, ਪਤਲਾ ਜਿਹਾ, ਲਾਪਤ ਗੋਡਾ ਨਾਲ ਇਕੱਠਾ ਕਰ, ਲਾਓ ਇਕੱਠਾ।
ਲੈ ਫਿਰ ਗੋਡਾ ਨਾਲ ਲਾ।
ਮੁੰਡਾ ਮੋਢਾ, ਲੱਕ ਤੇ ਗੋਡਾ, ਨੌਜਵਾਨ ਮੁੰਡਾ ਹੋਣ ਕਰਕੇ ਵੀ ਤੇ ਹੁਣ ਫ੍ਰੀ ਆ ਲੱਕ ਤੇ ਗੋਡਾ ਵੀ ਕਰਤਾ, ਮੋਢਾ ਲਓ, ਚੱਕੋ, ਫੇਰ ਚੱਕੋ, ਇਹਨਾਂ ਸਾਰੇ ਚੱਕੋ, ਚੱਕ, ਬਿਲਕੁਲ ਫ੍ਰੀ।
ਕੰਮ ਬਾਹਰ ਭਾਰੇ ਨਾ, ਉਹਦੇ ਕਰਕੇ ਥੋੜ੍ਹਾ ਜਿਹਾ। ਹਾਂਜੀ ਹਾਂਜੀ ਫਰਕ। ਹਾਂਜੀ, ਫਰਕ ਹੈ।
ਜਦੀ ਜਦੋਂ ਹੱਡੀ ਮੈਂ ਫੜ ਲਈ, ਹੱਡੀ ਦਾ ਤਾਂ ਮੈਂ ਜਦੀ ਹੰਡਰਡ ਪਰਸੈਂਟ ਲਗਭਗ ਮੌਕੇ ਤੇ ਆਪਣੀ ਜਗ੍ਹਾ ਲਿਆ ਦਿੰਦਾ।
ਹੂੰ ਹੁਣ ਉਹ ਫਰਕ ਹੈ।
ਠੀਕ ਹੈ। ਤੇ
ਮੈਂ ਵੀਡੀਓ ਵੇਖੀ ਸੀ, ਫੇਰ ਆਏ ਆਪਾਂ ਵੀ। ਹਾਂਜੀ।
ਇਹੋ ਜਿਹੇ ਨੌਜਵਾਨ, ਇਹ ਜਿਹੜਾ ਕੰਮ ਜਿਹੜਾ ਭਰ ਜ਼ੋਰ ਭਰਦਾ,
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ?
ਇਟਲੀ ਭਾਈ, ਇਟਲੀ।
ਜ਼ੋਰ ਭਰਦਾ ਕੰਮ ਹੈ ਤਾਂ ਇਹ।
ਕੰਮ ਚੱਕਣ ਚੁੱਕਣ ਵਾਲਾ, ਉੱਪਰ ਹੇਠਾਂ ਕਰਨ ਵਾਲਾ, ਪੌੜੀਆਂ ਚੜ੍ਹਨ ਵਾਲਾ ਕੰਮ ਉਹਦੇ।
ਪਰ ਇੱਕ ਚੀਜ਼ ਆ ਨਾ ਵੀ ਇੱਥੇ ਜੇ ਮਾਂ ਪਿਓ ਕਹਿੰਦੇ ਕੰਮ ਕਰ ਲਓ, ਕਰਦੇ ਨਹੀਂ ਸੀ।
ਨਹੀਂ ਕਰਦੇ ਉੱਥੇ ਅਗਲੇ, ਉਹ ਫਿਰ ਕੰਮ ਕਰ।
ਇਹ ਨੌਜਵਾਨ ਇਟਲੀ ਤੋਂ ਆਇਆ, ਜਿਹਦਾ ਕਿ ਇੱਥੇ ਜਿਹੜਾ ਇਲਾਜ ਆ ਉਹ ਕੀਤਾ ਗਿਆ। ਇੱਥੇ ਬਜ਼ੁਰਗਾਂ ਦਾ ਤੇ ਨੌਜਵਾਨਾਂ ਦਾ ਜਿਹੜਾ ਇਲਾਜ ਆ ਉਹ ਜਸਵੰਤ ਜੀ ਦੁਆਰਾ ਕੀਤਾ ਜਾਂਦਾ। ਜਸਵੰਤ ਜੀ, ਇੱਕ ਵਾਰੀ ਇਹਨਾਂ ਨੂੰ ਆਪਣਾ ਦਰਸ਼ਕਾਂ ਨੂੰ ਐਡਰੈਸ ਦੱਸ ਦਿਓ ਇੱਥੇ ਦਾ ਜੀ।
ਤੇ ਮੈਂ ਸ਼ਨੀਵਾਰ ਬੇਗੋਵਾਲ ਆ ਭੁਲੱਥ ਰੋਡ ਦੇ ਉੱਤੇ, ਸਾਹਮਣੇ ਸਾਡੇ ਠੇਕਾ ਨਾਲ ਫਿਟਨੈਸ ਜਿਮ ਹੈ ਭੁਲੱਥ ਰੋਡ ਦੇ ਉੱਤੇ, ਤੇ ਆ ਭਲਾਸ ਚੌਂਕ ਇੱਧਰ ਪੈਂਦਾ। ਤੇ ਸ਼ਨੀਵਾਰ ਇੱਥੇ ਹੁੰਦੇ ਆ। ਸੋਮਵਾਰ ਤੋਂ ਸ਼ੁੱਕਰਵਾਰ ਤੱਕ ਪੰਜ ਦਿਨ ਅਸੀਂ ਮੁੱਲਾਂਪੁਰ ਲਿੰਕ ਰੋਡ, ਪਿੰਡ ਵਾਲੇ ਰੋਡ ਨੂੰ ਲਿੰਕ ਰੋਡ ਕਹਿੰਦੇ ਆ, ਮੁੱਲਾਂਪੁਰ ਪਿੰਡ ਵਾਲੇ ਰੋਡ ਨੂੰ ਲਿੰਕ ਰੋਡ ਕਹਿੰਦੇ ਆ। ਉਹ ਤੋਂ ਜੀਟੀ ਰੋਡ ਤੋਂ ਦੋ ਸੌ ਫੁੱਟ ਅੰਦਰ ਜਾਓਗੇ, ਸੱਜੇ ਪਾਸੇ ਦੁਕਾਨ ਹੈ ਬਾਬਾ Sri Chand desi Dawakhana, ਇੱਥੇ ਆ, ਇਹ ਇਸੇ ਨਾਮ ਤੇ ਉੱਥੇ ਆ। ਪੰਜ ਦਿਨ ਉੱਥੇ ਆ, ਇੱਕ ਦਿਨ ਇੱਥੇ ਆ।
ਵਿਦੇਸ਼ਾਂ ਤੋਂ ਵੀ ਬਹੁਤ ਲੋਕ ਆਉਂਦੇ ਨੇ, ਇੱਕ ਵਾਰੀ ਯਾਰ ਇਲਾਜ ਕਰਾ ਕੇ ਜਾਂਦੇ ਨੇ। ਜੇ ਦੁਬਾਰਾ ਨੂੰ ਦਵਾਈ ਦੀ ਲੋੜ ਪੈਂਦੀ ਹੈ, ਫਿਰ ਉਹ ਕੋਰੀਅਰ ਹੋ ਜਾਂਦੀ ਹੈ ਜੀ?
ਦੇਖੋ, ਮੇਰਾ ਤਾਂ ਪੁਆਇੰਟ ਇਹ ਆ, ਮੈਂ ਮਰੀਜ਼ ਨੂੰ ਬਿਨਾਂ ਦੇਖੇ ਦਵਾਈ ਨਹੀਂ ਦਿੰਦਾ। ਜਿਹੜਾ ਮਰੀਜ਼ ਮੇਰੇ ਕੋਲ ਵਿਦੇਸ਼ ਤੋਂ ਆਉਂਦਾ, ਉਹ ਜਿਵੇਂ ਉਹਨੇ ਜੇ ਉਹਦੇ ਕੋਲ ਟਾਈਮ ਘੱਟ ਆ, ਫਿਰ ਉਹਨੂੰ ਕਹੀਦਾ ਵੀ ਇੰਨੀ ਕੁ ਦਵਾਈ ਨਾਲ ਲੈ ਜਾ, ਤੇ ਜੇ ਦੇਖਿਆ ਵੀ ਉਹਦੇ ਕੋਲ ਟਾਈਮ ਹੈਗਾ, ਫਿਰ ਉਹਨੂੰ ਕਹੀਦਾ ਪੰਦਰਾਂ ਦਿਨ ਬਾਅਦ ਦੁਬਾਰਾ ਆ ਕੇ ਚੈੱਕ ਕਰਵਾ ਲਈ। ਅਸੀਂ ਬਾਹਲੀ ਵਾਰੀ ਨਹੀਂ ਬੁਲਾਉਂਦੇ। ਲੱਕ ਤੇ ਗੋਡਿਆਂ ਵਾਲਾ, ਗੋਡਿਆਂ ਵਾਲਾ ਤਾਂ ਦੋ ਢਾਈ ਮਹੀਨੇ ਆ ਸਕਦਾ, ਤੇ ਜਿਹੜਾ ਲੱਕ ਵਾਲਾ ਤਾਂ ਮਹੀਨਾ ਡੇਢ ਮਹੀਨਾ ਹੀ ਆ ਲਾਸਟ, ਕਦੇ ਲੋੜ ਨਹੀਂ ਪੈਂਦੀ। ਜਿਹੜਾ ਮੈਂ ਇੱਕ ਵਾਰ ਫਿੱਟ ਕਰਦਾ ਮੌਕੇ ਤੇ ਸੱਠ ਸੱਤਰ ਪਰਸੈਂਟ ਮੈਂ ਫ੍ਰੀ ਕਰ ਦਿੰਦਾ ਉਹਨੂੰ। ਜਾਂ ਸੱਠ ਸੱਤਰ ਪਰਸੈਂਟ ਫ੍ਰੀ ਹੋ ਗਿਆ ਤੇ ਬੰਦਾ ਆਪਣੇ ਆਪ ਹੀ ਆਪਣੀ ਚੱਸ ਨੂੰ ਉਹ ਕਰਦਾ। ਫਿਰ ਕਈ ਟਿਕਟ ਵਧਾ ਲੈਂਦੇ ਆ ਵੀ ਮੈਂ ਗਾਹ ਰੋਕ ਕੇ ਹੀ ਚੱਲ ਜਾਊਂਗਾ। ਠੀਕ ਹੈ,
ਇਹ ਸਨ ਜਸਵੰਤ ਸਿੰਘ ਜੀ ਵੈਦ, ਜਿਹੜੇ ਕਿ ਬਿਨਾਂ ਪੱਟੇ ਤੋਂ, ਬਿਨਾਂ ਖਿੱਚ ਪਾਏ ਜਿਹੜਾ ਗੋਡਿਆਂ ਤੇ ਢੂਹੀ ਦਾ ਜਿਹੜਾ ਇਲਾਜ ਆ ਉਹ ਕਰਦੇ ਨੇ ਤੇ ਮੌਕੇ ਤੇ ਹੀ ਕਈ ਮਰੀਜ਼ਾਂ ਦਾ ਜਿਹੜਾ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਫਰਕ ਆ ਉਹ ਪਾ ਕੇ ਇੱਥੋਂ ਤੋਰ ਦਿੰਦੇ, ਨਾਲ ਹੀ ਜਿਹੜੀ ਦਵਾਈ ਆ ਉਹ ਦਿੰਦੇ ਨੇ।
ਤੁਹਾਨੂੰ ਆ ਓਏ।
ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਸੁਖਬੀਰ ਭੰਗੂ, ਬੇਗੋਵਾਲ।